ਅੱਜ ਵਿਖਾਵਾਂਗੇ ਤੁਹਾਨੂੰ chanawalpind. ਬਸ ਪਹੁੰਚਣ ਵਾਲੇ ਹਾਂ, ਤਾਂ ਪਹੁੰਚ ਚੁੱਕੇ ਹਾਂ ਆਪਾਂ ਇਸ ਟਾਈਮ chanawalpind। ਤੁਸੀਂ ਦੇਖ ਰਹੇ ਹੋ ਜੋ ਕਿ ਮਹਿਲ ਕਲਾਂ ਦੇ ਕੋਲ ਹੈ, ਬਰਨਾਲਾ ਜ਼ਿਲ੍ਹਾ ਲੱਗਦਾ ਹੈ। ਬਹੁਤ ਸਾਰੇ ਜਾਣਦੇ ਵੀ ਹੋਣਗੇ, ਇੱਥੋਂ ਦੀ ਲੰਘੇ ਵੀ ਹੋਣਗੇ, ਇੱਥੇ ਆਏ ਵੀ ਹੋਣਗੇ। ਇਹ ਹਸਪਤਾਲ ਹੈ, ਇਸ ਤੋਂ ਅੱਗੇ ਸਕੂਲ ਹੈ, ਸੀਨੀਅਰ ਸੈਕੰਡਰੀ ਸਕੂਲ ਹੈ। ਕਾਫੀ ਵਧੀਆ ਪਿੰਡ ਹੈ, ਇੰਟਰਲੋਕ ਵਗੈਰਾ ਲੱਗੀ ਹੈ। ਪਾਰਕ ਵੀ ਦਿਖਾਵਾਂਗੇ ਤੁਹਾਨੂੰ, ਪਾਰਕ ਵੀ ਬਣਿਆ ਹੋਇਆ ਇੱਥੇ। ਚੌਂਕ ਦੇ ਵਿੱਚ ਇੱਕ ਤਸਵੀਰ ਲੱਗੀ ਹੈ ਜੋ ਗੁਰੂਆਂ ਦੀ, ਉਹ ਵੀ ਦਿਖਾਵਾਂਗੇ। ਇਹ welcome ਲਿਖਿਆ ਹੋਇਆ ਹੈ। ਜਦੋਂ ਆਪਾਂ ਪਿੰਡ ਦੇ ਵਿੱਚ ਐਂਟਰ ਹੁੰਦੇ ਹਾਂ ਤੇ ਇਸ ਟਾਈਮ ਜੋ ਇੱਧਰਲੀ ਸਾਈਡ ਦੇਖ ਰਹੇ ਹੋ ਕਿ ਕਣਕ ਵਗੈਰਾ ਸਾਰੀ ਵੱਢੀ ਗਈ ਹੈ। ਇਹ ਸਕੂਲ ਆ, ਸਮਾਰਟ ਸਕੂਲ ਆ, ਸੀਨੀਅਰ ਸੈਕੰਡਰੀ ਸਕੂਲ chanawal ਦਾ। ਤਾਂ ਕਾਫੀ ਜ਼ਿਆਦਾ ਜੋ ਇੱਥੋਂ ਦੀ ਇੱਕ ਵਧੀਆ ਚੀਜ਼ ਤੁਹਾਨੂੰ ਦਿਖਾਉਣੇ ਆ। ਇੱਧਰਲੀ ਸਾਈਡ ਬਣੀ ਆ, ਇਹ ਅੱਡਾ ਗਾ। ਤਾਂ ਇਹ ਵਿਰਾਸਤ ਕਮਿਊਨਿਟੀ ਹਾਲ ਜਿਹੜਾ ਬਣਿਆ ਹੋਇਆ, ਇਹ ਦਿਖਾਉਣੇ ਆ ਤੁਹਾਨੂੰ। ਇਹ ਪਿੰਡ ਵਾਲਿਆਂ ਵੱਲੋਂ ਬਣਾਇਆ ਗਿਆ, ਰਲ ਕੇ ਸਾਰਿਆਂ ਵੱਲੋਂ ਨਗਰ ਦੇ ਸਹਿਯੋਗ ਨਾਲ ਬਣਿਆ ਹੋਇਆ ਹੈ, ਜਿੱਥੇ ਕਿ ਕਿਸੇ ਨੇ ਵੀ ਕੋਈ ਪ੍ਰੋਗਰਾਮ ਕਰਨਾ, ਵਿਆਹ ਵਗੈਰਾ ਦਾ ਜਾਂ ਕੋਈ ਹੋਰ ਵੀ ਪਾਰਟੀ ਪੂਰਟੀ ਦਾ, ਕੋਈ ਹੋਰ ਛੋਟਾ ਮੋਟਾ ਕੋਈ ਵੀ, ਯਾਨੀ ਕਿ ਉਹ ਆਪਾਂ ਇੱਥੇ ਜੋ ਕਿ ਪਿੰਡ ਵਾਲਿਆਂ ਵੱਲੋਂ ਜੇਕਰ ਪਿੰਡ ਦਾ ਕੋਈ ਕਰਦਾ ਤਾਂ ਉਹਨਾਂ ਨੂੰ ਯਾਨੀ ਕਿ ਕਾਫੀ ਘੱਟ ਰੇਟ 'ਤੇ ਇਹ ਜੋ ਕਿ ਇੱਥੋਂ ਦਾ ਲੈਂਦੇ ਨੇ, ਕਿਰਾਇਆ ਲੈਂਦੇ ਨੇ। ਜੇਕਰ ਇਹ ਬਾਹਰਲੇ ਪਿੰਡਾਂ ਦਾ ਕਰਦਾ ਹੈ ਤਾਂ ਉਸ ਤੋਂ ਯਾਨੀ ਕਿ ਬਾਕੀ ਪੈਲਸਾਂ ਨਾਲੋਂ ਕਾਫੀ ਜ਼ਿਆਦਾ ਰੇਟ ਘੱਟ ਹੈ, ਜੋ ਕਿ ਇੱਕ ਪਿੰਡ ਵਾਲਿਆਂ ਵੱਲੋਂ ਸਾਂਝਾ ਬਣਾਇਆ ਗਿਆ ਹੈ, ਜਿਸ ਦਾ ਜ਼ਿਕਰ ਮੁੱਖ ਮੰਤਰੀ ਨੇ ਵੀ ਕੀਤਾ ਸੀ ਇਸ ਪਿੰਡ ਦਾ ਜ਼ਿਕਰ, ਕਿ chanawal ਦੀ ਤਰ੍ਹਾਂ ਜੋ ਕਮਿਊਨਿਟੀ ਹਾਲ ਬਣੇ ਨੇ ਉਹ ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ। ਇਹ ਜੋ ਸਤਿਕਾਰ ਕਮੇਟੀ ਵੱਲੋਂ ਕੀਤਾ ਗਿਆ ਇੱਥੋਂ ਦਾ ਉਪਰਾਲਾ। ਅਤੇ ਕਾਫੀ ਦਰਖਤ ਵਗੈਰਾ, ਰੰਗ ਰੁੰਗ ਵਗੈਰਾ, ਇਹ ਪਾਰਕ ਕੀ ਜੋ ਕਿ ਬਣਿਆ ਹੋਇਆ, ਇਹ ਵੀ ਕਾਫੀ ਸੋਹਣਾ ਹੈ। ਬੂਟੇ ਵਗੈਰਾ ਕਾਫੀ ਲੱਗੇ ਆ, ਝੂਲੇ ਆ, ਇੰਟਰਲੋਕ ਲੱਗੀ ਇੱਧਰਲੀ ਸਾਈਡ ਤੁਸੀਂ ਦੇਖ ਰਹੇ ਹੋ।
ਅਤੇ ਇਹ ਕਮਿਊਨਿਟੀ ਹਾਲ ਭਗਵੰਤ ਮਾਨ ਜੀ ਵੱਲੋਂ ਵੀ ਕਿਹਾ ਗਿਆ ਕਿ ਸਾਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ, ਜਿੱਥੇ ਕਿ ਆਮ ਬੰਦਾ ਆਪਦੇ ਜੋ ਧੀਆਂ ਪੁੱਤਾਂ ਦਾ ਵਿਆਹ ਕਰ ਸਕਦਾ, ਕਿਉਂਕਿ ਪੈਲਸਾਂ ਦੇ ਵਿੱਚ ਬਹੁਤ ਜ਼ਿਆਦਾ ਜੋ ਕਿ ਖਰਚਾ ਲੈਂਦੇ ਨੇ, ਲੱਖ ਲੱਖ ਰੁਪਈਏ ਵਾਂਗੂ। ਬਹੁਤ ਮਹਿੰਗੇ ਮਹਿੰਗੇ ਪੈਲਸ ਜੋ ਕਿ ਰੇਟ ਹੋਏ ਪਏ ਨੇ ਉਹਨਾਂ ਦੇ, ਮੰਗਦੇ ਨੇ ਪੈਸੇ ਕਾਫੀ ਮੰਗਦੇ ਨੇ। ਪਰ ਜੇਕਰ ਇੱਦਾਂ ਦੇ ਹਾਲ ਹੋਣਗੇ ਤਾਂ ਵਧੀਆ ਹੋਊਗਾ। ਇਹ ਚੌਂਕ ਤੁਸੀਂ ਦੇਖ ਰਹੇ ਹੋ ਜਿੱਥੇ ਕਿ ਤਸਵੀਰ ਲੱਗੀ ਹੈ ਗੁਰੂਆਂ ਦੀ। ਤਾਂ ਜੇਕਰ ਤੁਸੀਂ ਇਸ ਪਿੰਡ ਵਿੱਚ ਆਏ ਹੋ ਜਾਂ ਇੱਥੋਂ ਦੀ ਲੰਘੇ ਹੋ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਇੱਦਾਂ ਦੇ ਹੋਰ ਤੁਹਾਨੂੰ ਵੀਡੀਓ ਲੈ ਕੇ ਆਵਾਂਗੇ। ਸ਼ੇਅਰ ਜ਼ਰੂਰ ਕਰ ਦਿਓ।